ਇਹ ਪਿੰਡ ਪੜਤੇ ਦੀਆਂ ਸੜਕਾਂ ਦੇ ਹਾਲਾਤ ਜਿਹੜੇ ਕਿ ਕਾਫੀ ਡਾਵਾਂਡੋਲ ਦਿਖਾਈ ਦੇ ਰਹੇ ਨੇ, ਕਿਉਂਕਿ ਵੱਡੇ ਵੱਡੇ ਖੱਡੇ ਪਏ ਹੋਏ ਆ, ਡੇਢ ਡੇਢ ਦੋ ਦੋ ਫੁੱਟ ਦੇ ਖੱਡੇ ਪਏ ਹੋਏ ਆ, ਜਿੱਥੇ ਕਿ ਕਈ ਵਾਰੀ ਗੱਡੀਆਂ ਵੀ ਪਲਟ ਸਕਦੀਆਂ ਨੇ। ਔਰ ਜਿਹੜੇ ਕਿ ਟਰੈਕਟਰ ਹੁਣ ਇਸ ਵਕਤ ਜਿਹੜੀ ਮਿੱਟੀ ਪਾਉਣ ਦਾ ਇੱਥੇ ਉੱਤੇ ਕੰਮ ਕੀਤਾ ਜਾ ਰਿਹਾ ਹੈ, ਪਰ ਇਹ ਜਿਹੜੇ ਹਾਲਾਤ ਹੈ ਤੁਹਾਨੂੰ ਇਸ ਵਕਤ ਦੇ ਦਿਖਾਉਂਦੇ ਹਾਂ। ਅਸੀਂ ਪਿੰਡ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਜਿੱਥੇ ਅੱਜ ਇਹ ਕੰਮ ਹੁਣ ਆਰੰਭ ਕੀਤਾ ਹੈ, ਪਰ ਬਾਰਿਸ਼ ਪੈਣ ਦੇ ਨਾਲ ਜਦੋਂ ਕਿ ਇੱਥੋਂ ਆਉਣਾ ਜਾਣਾ ਹੀ ਬਹੁਤ ਮੁਸ਼ਕਲ ਹੋ ਰਿਹਾ ਹੈ ਇਸ ਵਕਤ। ਜਿਹੜਾ ਕਿ ਪੜਤੇ ਪਹੁੰਚੇ ਹਾਂ, ਜਿੱਥੇ ਕਿ ਬਾਦਸ਼ਾਹਪੁਰ ਤੋਂ ਲੈ ਕੇ ਪੜਤੇ ਤੱਕ ਸੜਕ ਦੇ ਹਾਲਾਤ ਕਾਫੀ ਡਾਵਾਂਡੋਲ ਦਿਖਾਈ ਦੇ ਰਹੇ ਨੇ, ਕਿਉਂਕਿ ਦੂਜੇ ਪਾਸੇ ਹੜ੍ਹ ਦੀ ਮਾਰ ਝੇਲ ਰਹੇ ਲੋਕਾਂ ਤੋਂ ਵੀ ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ, ਜਿਹੜੇ ਆਉਣਾ ਜਾਣਾ ਇਹਨਾਂ ਨੂੰ ਕਿਸ ਤਰ੍ਹਾਂ ਦੀ ਮੁਸੀਬਤ ਦਾ ਕਾਰਨ ਬਣਿਆ ਹੋਇਆ ਹੈ, ਕਿਉਂਕਿ ਸੜਕ ਦੇ ਵਿੱਚ ਜਿਹੜੇ ਕਾਫੀ ਵੱਡੇ ਵੱਡੇ ਖੱਡੇ ਪਏ ਹੋਏ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੀਤਾ ਰਾਮ ਹੈ ਜੀ, ਪਿੰਡ ਰਾਮਪੁਰ ਪੜਤੇ ਤੋਂ ਮੈਂ।
ਕੀ ਹਾਲਾਤ ਤੁਹਾਡੇ ਦੇ?
ਹਾਲਾਤ ਤੁਸੀਂ ਲੰਘ ਕੇ ਆਏ ਹੋ ਸਰ, ਦੇਖਿਆ ਹੀ ਹੋਣਾ ਤੁਸੀਂ ਹਾਲਾਤ ਕਿੰਨੇ ਬਹੁਤ ਵਧੀਆ ਨੇ। ਇਹ ਪਹਿਲਾਂ ਤੇ ਬਹੁਤ ਜ਼ਿਆਦਾ ਵਧੀਆ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਹੁਣ ਹੋਰ ਜ਼ਿਆਦਾ ਵਧੀਆ ਹੋ ਗਏ ਜਦੋਂ ਤੋਂ ਭਗਵੰਤ ਮਾਨ ਸਰਕਾਰ ਆਈ ਹੈ। ਐਮ ਐਲ ਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਮੈਨੂੰ ਲੱਗਦਾ ਜਦੋਂ ਤੋਂ ਬਣੇ ਨੇ, ਸਾਨੂੰ ਨਹੀਂ ਲੱਗਦਾ ਵੀ ਇੱਕ ਵਾਰੀ ਵੀ ਕਦੇ ਉਹਨਾਂ ਨੇ ਰਾਮਪੁਰ ਪੜਤੇ 'ਚ ਆ ਕੇ ਸ਼ਕਲ ਦਿਖਾਈ ਹੋਵੇ।
ਕੀ ਲੱਗਦਾ ਤੁਹਾਨੂੰ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ, ਬੁਰਾ ਹਾਲ ਹੈ ਸੜਕਾਂ ਦਾ, ਕਿਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਦੇ? ਵਧੀਆ ਇਹ ਸੜਕਾਂ ਤੁਹਾਡੀਆਂ ਜਿਹੜੀਆਂ, ਜਾਂ ਇੱਥੇ ਕੋਈ ਗ੍ਰਾਂਟ ਨਹੀਂ ਆਈ?
ਇੱਥੇ ਗ੍ਰਾਂਟ ਜੇ ਆਵੇ ਸਰ, ਤੁਸੀਂ ਜੇ ਗ੍ਰਾਂਟ ਆਈ ਹੁੰਦੀ ਤਾਂ ਸਾਡੇ ਤੁਸੀਂ ਹੁਣ ਮੁਹੱਲੇ 'ਚ ਜਾ ਕੇ ਆਏ ਹੋ ਵਾਲਮੀਕੀ ਬਸਤੀ 'ਚ, ਇਹਦੇ ਹਾਲਾਤਾਂ ਦੇ ਹਿਸਾਬ ਨਾਲ ਹੀ ਲਾ ਲਓ ਤੁਸੀਂ ਹਿਸਾਬ ਵੀ ਇੱਥੇ ਆਈ ਹੋਊਗੀ ਕੋਈ ਗ੍ਰਾਂਟ, ਤੇ ਸੜਕਾਂ ਤੇ ਬਹੁਤ ਦੂਰ ਦੀ ਗੱਲ ਹੈ। ਉਹਨਾਂ ਕੋਲ ਤਾਂ ਇੰਨਾ ਵੀ ਕੁਛ ਹੈ ਨਹੀਂ ਜੀ ਜਿਹੜਾ ਵੀ ਗਲੀਆਂ ਨਾਲੀਆਂ ਹੀ ਬਣਾ ਦੇਣ, ਸੜਕਾਂ ਤਾਂ ਉਹਨਾਂ ਦੇ ਵੱਸ ਦੀ ਗੱਲ ਹੈ ਨਹੀਂ। ਉਹ ਗਗਨ ਅਨਮੋਲ ਗਗਨ ਮਾਨ ਜਿਹੜੀ ਕਹਿੰਦੀ ਸੀ ਅਸਤੀਫਾ ਦਿਓ ਜੀ, ਆਹ ਕਰੋ, ਸਾਡੀ ਸਰਕਾਰ ਆਉਂਦੇ ਅਸੀਂ ਐਮ ਐਸ ਪੀ ਦੇਵਾਂਗੇ। ਐਮ ਐਸ ਪੀ ਦਾ ਕੀ ਦੇਣੀ ਸੀ ਸਰਕਾਰ ਨੇ ਉਹਨਾਂ ਨੂੰ, ਜੋ ਹੈਗਾ ਸੀ ਉਹ ਇਹਨਾਂ ਦੀ ਜੇਬ ਚੋਂ ਕੱਢੋ। ਉਹਨਾਂ ਦੀਆਂ ਟਰਾਲੀਆਂ ਚੋਰੀ ਕਰਕੇ ਲੈ ਗਏ, ਗੈਸ ਸਿਲੰਡਰ ਤੱਕ ਚੋਰੀ ਕਰ ਲਏ।
ਅਸੀਂ ਹੋਰ ਵੀ ਪਿੰਡ ਦੇ ਜਿਹੜੇ ਬੰਦੇ ਪੁੱਛਾਂ ਤੁਹਾਡੇ ਪਿੰਡ ਦੇ ਹਾਲਾਤ ਕਿਸ ਤਰ੍ਹਾਂ ਦੇ, ਔਰ ਜਿਹੜੇ ਕਿ ਕੋਈ ਬਿਮਾਰੀ ਹੋ ਜਾਂ ਕੋਈ ਦਵਾਈ ਦਾਰੂ ਲੈਣਾ ਹੁੰਦਾ ਹੈ ਜਾਂ ਕਿਸ ਤਰ੍ਹਾਂ ਦੀ ਸਮੱਸਿਆ ਇੱਥੇ ਪਿੰਡ ਦੀ ਹੈ?
ਸਰ, ਇੱਥੋਂ ਸਕੂਲ ਜਾਣ ਲੱਗੇ ਬੱਚੇ ਬੰਨ ਤੇ ਇੱਦਾਂ ਡਿੱਗਦੇ ਆ, ਪੰਜ ਚਾਰ ਦਿਨ ਹੋ ਗਏ ਮੀਂਹ ਪੈਂਦਾ ਜੀ, ਮੋਟਰਸਾਈਕਲ ਵਾਲੇ ਡਿੱਗ ਡਿੱਗ ਕੇ ਜਾਂਦੇ ਆ, ਜਵਾਕ ਜਾ ਹੀ ਨਹੀਂ ਸਕਦੇ ਜੀ, ਇੰਨਾ ਬੁਰਾ ਹਾਲ ਆ। ਇੱਥੋਂ ਜਾਓਗੇ ਤੁਸੀਂ ਜਾਂਦੇ ਦੇਖਿਓ ਦੋ ਜੇਸੀਬੀ ਚੱਲਣ ਡਈ ਆ ਬਾਦਸ਼ਾਹਪੁਰ, ਬਸ ਸਿਰਫ ਬਾਦਸ਼ਾਹਪੁਰ ਤੱਕ ਆਉਂਦਾ ਪ੍ਰਸ਼ਾਸਨ, ਉਸ ਤੋਂ ਅੱਗੇ ਇੱਧਰ ਆਉਂਦਾ ਹੀ ਨਹੀਂ ਘੱਗਰ ਟੱਪ ਕੇ। ਇਹ ਪਿੰਡ ਤੇ ਉਹਨਾਂ ਨੂੰ ਦਿਖਾਈ ਨਹੀਂ ਦਿੰਦੇ, ਜਾ ਕੇ ਤਿੰਨ ਪਿੰਡ ਪੈਂਦੇ ਇਸ ਇੱਧਰ। ਇਹ ਇਹਨਾਂ ਨੇ ਇਹ ਸੋਚਿਆ ਕਿ ਹਰਿਆਣੇ ਦੇ ਪਿੰਡ ਹੈ, ਜਦੋਂ ਵੋਟਾਂ ਲੈਣ ਆਉਂਦੇ ਉਦੋਂ ਆਉਂਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਦਿਖਦੇ ਨਹੀਂ ਇਹ ਪਿੰਡ ਤਿੰਨ ਜਿਹੜੇ ਇੱਧਰ ਆ ਪੰਜਾਬ 'ਚ, ਇਹ ਪਿੰਡ ਦਿਖਦੇ ਨਹੀਂ ਹੈਗਾ ਜੀ ਇਹਨਾਂ ਨੂੰ। ਆਹ ਠੇਕਾ ਜੀ, ਸਾਡੇ ਠੇਕੇ ਲਾਗੇ ਹਾਲ ਦੇਖਿਓ ਕੀ ਆ, ਕੋਈ ਗੱਡੀ ਨਹੀਂ ਲੰਘ ਸਕਦੀ, ਕੋਈ ਮੋਟਰਸਾਈਕਲ ਨਹੀਂ ਲੰਘਦਾ ਜੀ, ਬਹੁਤ ਬੁਰਾ ਹਾਲ ਹੈ ਜੀ।
ਕੀ ਲੱਗਦਾ ਜੇਕਰ ਤੁਹਾਡੇ ਕੋਈ ਘਰ ਦੇ ਵਿੱਚ ਢਿੱਲ ਮੱਠ ਹੋ ਜਾਂਦੀ ਹੈ ਜਾਂ ਦਵਾਈ ਬੂਟੀ ਕੋਈ ਕਿਸੇ ਤਰ੍ਹਾਂ ਦੀ ਲੈਣ ਜਾਣਾ ਪੈਂਦਾ ਹੈ ਬਾਦਸ਼ਾਹਪੁਰ ਤਾਂ ਕਿਸ ਤਰ੍ਹਾਂ ਜਾਂਦੇ ਹੋ?
ਬਹੁਤ ਔਖੇ ਜਾਂਦੇ ਆ ਜੀ, ਮੋਟਰਸਾਈਕਲ
ਕੀ ਕਹਿਣਾ ਚਾਹੋਗੇ?
ਸਕਦੇ ਹੈਗੇ ਕੋਈ ਦਵਾਈ ਬੂਟੀ ਲੈਣ ਇੱਧਰ ਨੂੰ ਅਸੀਂ ਜਾ ਹੀ ਨਹੀਂ ਸਕਦੇ, ਸਾਨੂੰ ਜਾਣਾ ਹੀ ਹਰਿਆਣੇ 'ਚ ਪੈਂਦਾ ਆ। ਫਿਰ ਹੋਰ ਕੀ ਕਰੀਏ, ਜਦ ਰਾਹ ਹੀ ਇੱਧਰ ਆ। ਹਰਿਆਣੇ ਵਾਲਿਆਂ ਦੀਆਂ ਸੜਕਾਂ ਜਾ ਕੇ ਦੇਖੋ ਕਿੰਨੀਆਂ ਸਾਫ਼ ਆ, ਸਾਡੇ ਇੱਥੇ ਟੋਏ ਬਣੇ ਹੋਏ ਆ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ? ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ, ਸਰਕਾਰ ਨੂੰ ਥੋੜ੍ਹਾ ਸਮਾਂ ਰਹਿ ਗਿਆ ਜਿਹੜਾ ਕਿ ਇਹ ਆਮ ਆਦਮੀ ਪਾਰਟੀ ਦਾ, ਲੇਕਿਨ ਤੁਹਾਡੇ ਏਰੀਏ ਦੇ ਵਿੱਚ ਕਿਸ ਤਰ੍ਹਾਂ ਹਾਲਾਤ ਜਿਹੜੇ ਆ ਤੁਸੀਂ ਦੱਸ ਰਹੇ ਹੋ?
ਸਰ ਦੇਖ ਲਓ ਜੀ, ਮੌਸਮ ਖਰਾਬ ਜੀ, ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ। ਜੇ ਕੁਛ ਕਰ ਸਕਦੇ ਆ ਸੜਕਾਂ ਦਾ ਕਰਨ ਜੀ, ਹੋਰ ਕੀ ਕਹਿ ਸਕਦੇ ਹਾਂ।
ਜੇ ਕੋਈ ਹੜ੍ਹ ਦੀ ਸੰਭਾਵਨਾ ਹੋ ਜਾਂਦੀ ਹੈ ਜੀ ਤਾਂ ਫਿਰ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਜਾਂਦੀ ਹੈ ਜੀ। ਜਿਵੇਂ ਕੋਈ ਵੀ ਢਿੱਲ ਮੱਠ ਹੋਵੇ ਜਾਂ ਕੁਛ ਵੀ, ਸਾਡਾ ਹਰਿਆਣੇ ਪੰਜਾਬ ਨਾਲੋਂ ਸੰਪਰਕ ਟੁੱਟ ਜਾਂਦਾ ਹੈ। ਨਾ ਇੱਥੇ ਸਾਡੇ ਕੋਲ ਕੋਈ ਕਿਸ਼ਤੀ ਵਗੈਰਾ ਕੁਛ ਨਹੀਂ ਹੁੰਦਾ ਜੀ, ਕੋਈ ਚੀਜ਼ ਨਹੀਂ ਮਿਲਦੀ। ਅਤੇ ਇੱਕ ਹੋਰ ਸਰ ਸਾਨੂੰ ਪ੍ਰੋਬਲਮ ਹੈ ਕਿ ਜੋ ਜ਼ਿਮੀਂਦਾਰ ਲੋਕ ਨੇ ਉਹਨਾਂ ਦੇ ਤਾਂ ਟਰੈਕਟਰ ਹੈਗੇ ਨੇ, ਸਾਰਾ ਕੁਛ ਹੈ ਜੀ, ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਜੇ ਸਾਨੂੰ।
ਤੇ ਜਿਹੜਾ ਇੱਥੇ ਅਸੀਂ ਘੱਗਰ ਦੇ ਪਹੁੰਚੇ ਹਾਂ ਔਰ ਇੱਥੇ ਨਾਲ ਹੀ ਜਿਹੜਾ ਕਿ ਇੱਥੇ ਕੁਛ ਇੱਕ ਘਰ ਪਰਿਵਾਰ ਦੇ ਵਿੱਚ ਜਵਾਨ ਜਵਾਨ ਨੌਜਵਾਨ ਦੀ ਮੌਤ ਹੋਣ ਕਰਕੇ ਕਾਫੀ ਸੋਗ ਦੀ ਲਹਿਰ ਵੀ ਦੇਖਣ ਨੂੰ ਮਿਲ ਰਹੀ ਆ। ਉਹਨਾਂ ਦਾ ਵੀ ਇੱਥੇ ਘਰ ਦੇ ਵਿੱਚ ਹਲਕਾ ਸ਼ੁਤਰਾਣਾ ਦੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਉਹ ਪਤਾ ਲੈਣ ਆਏ ਨੇ ਔਰ ਦੁੱਖ ਸੁੱਖ ਸਾਂਝਾ ਕਰਨ ਆਏ ਨੇ ਉਹਨਾਂ ਦੇ। ਔਰ ਇੱਥੇ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੋਰ ਵੱਡੀਆਂ ਵੱਡੀਆਂ ਖੜ੍ਹੀਆਂ ਦਿਖਾਈ ਦਿੱਤੀਆਂ, ਉਹਨਾਂ ਸੰਬੰਧੀ ਵੀ ਇਹਨਾਂ ਨੇ ਕਾਫੀ ਜ਼ਿਆਦਾ ਪਿੰਡ ਵਾਲਿਆਂ ਨਾਲ ਜਿਹੜਾ ਕਿ ਹੈਲਪ ਕਰਨ ਦੀ ਵੀ ਕੋਸ਼ਿਸ਼ ਕੀਤੀ ਔਰ ਪਿੰਡ ਦੇ ਜਿਹੜੇ ਕਿ ਦੁੱਖੜੇ ਸੁਣੇ ਆ। ਹਾਂਜੀ ਪ੍ਰਧਾਨ ਜੀ, ਜਿਹੜੀਆਂ ਸੜਕਾਂ ਦੇ ਕੀ ਹਾਲਾਤ ਸੀ, ਤੁਸੀਂ ਲੰਘ ਕੇ ਆਏ ਹੋ ਪਿੱਛੋਂ, ਜਿਹੜਾ ਕਿ ਬਾਦਸ਼ਾਹਪੁਰ ਤੋਂ ਪੜਤੇ ਤੱਕ ਇੱਕ ਤਾਂ ਇਹ ਮਾਰ ਦਾ ਏਰੀਆ ਹੈ ਕਾਫੀ ਜ਼ਿਆਦਾ, ਕੀ ਲੱਗਦਾ ਤੁਹਾਨੂੰ ਇਸ ਏਰੀਏ ਦੇ ਵਿੱਚ ਸੜਕਾਂ ਬਣ ਨਾ ਬਣਨ ਦਾ ਕੀ ਕਾਰਨ ਹੋ ਸਕਦਾ?
ਮਹਿਰੋਗ ਜੀ, ਅੱਜ ਤਾਂ ਅਸੀਂ ਅਫਸੋਸ ਕਰਨ ਆਏ ਸੀ। ਮਿੱਤਾ ਜੀ ਨੇ ਫੋਨ ਕਰਿਆ ਸੀ ਅਤੇ ਵੀ ਇੱਦਾਂ ਕਰਕੇ ਜਵਾਨ ਵੀਹ ਕੁ ਸਾਲਾਂ ਦਾ ਮੁੰਡਾ, ਉਹਦੀ ਡੈਥ ਹੋ ਗਈ ਆ, ਫਾਦਰ ਸਾਹਿਬ ਉਹਦੇ ਆਏ ਹੋਏ ਨੇ ਵੀ ਤੁਸੀਂ ਜ਼ਰੂਰ ਮਿਲ ਕੇ ਜਾਓ। ਬਾਅਦ 'ਚੋਂ ਮਹਾਰਾਸ਼ਟਰ 'ਚ ਬੰਬੇ ਕੰਮ ਕਰਦੇ ਨੇ। ਸੋ ਮੈਂ ਤਾਂ ਅੱਜ ਅਫਸੋਸ ਕਰਨ ਆਇਆ ਸੀ। ਸੋ ਇੱਥੇ ਆ ਕੇ ਜਿਹੜੇ ਸੜਕਾਂ ਦਾ ਮਾਹੌਲ ਸਿਰਫ ਰਾਮਪੁਰ ਪੜਤੇ ਦਾ ਨਹੀਂ ਹੈ, ਇਹ ਤਾਂ ਪਿੰਡ ਪਿੰਡ 'ਚ ਤੁਸੀਂ ਚਲੇ ਜਾਓ ਨਾ, ਪਿੰਡ ਪਿੰਡ ਦੇ ਵਿੱਚ ਭਾਵੇਂ ਕਿਸੇ ਵੀ ਹਲਕੇ ਦੇ ਔਰ ਸਾਰੇ ਹਲਕੇ ਸ਼ਤਰਾਣੇ ਤੋਂ ਕੋਈ ਐਸਾ ਹਲਕੇ ਦੀ ਸੜਕ ਨਹੀਂ ਜਿਹੜੀ ਇੱਕ ਕਿਲੋਮੀਟਰ ਵੀ ਸਾਬਤ ਹੋਵੇ। ਆ ਮੈਂ ਤੁਹਾਨੂੰ ਆਉਂਦੇ ਆਪਾਂ ਦੇਖ ਰਹੇ ਸੀ ਇਹਦਾ ਕੱਚਾ
ਕੀ ਲੱਗਦਾ ਤੁਹਾਨੂੰ? ਤੁਹਾਡੀ ਤੁਹਾਡੀ ਗੱਡੀ ਵੀ ਮੈਨੂੰ ਲੱਗ ਰਿਹਾ ਵੀ ਰਸਤੇ ਦੇ ਵਿੱਚ ਕੁਝ ਪਲਟਣ ਕਿਨਾਰੇ ਹੋ ਗਈ ਸੀ, ਕਿਸ ਤਰ੍ਹਾਂ ਦੇ ਖੱਡੇ ਦਿਖਾਈ ਦਿੱਤੇ?
ਬਿਲਕੁਲ। ਆ ਜਿਹੜੇ ਆ ਕਾਕਾ ਜੀ ਜਿਹੜੇ ਇਹ ਗ੍ਰੀਨ ਸ਼ਰਟ ਵਾਲੇ ਖੜ੍ਹੇ ਨੇ, ਕੀ ਨਾਂ ਤੁਹਾਡਾ? ਦਲਬੀਰ ਰਾਮ ਨੇ ਬਿਲਕੁਲ ਸਹੀ ਗੱਲ ਕਹੀ ਹੈ। ਆ ਤੁਸੀਂ ਜਿਹੜਾ ਉਹ ਠੇਕੇ ਦੇ ਸਾਹਮਣੇ ਦੇਖ ਲਓ, ਉੱਥੇ ਆਪਣੀ ਗੱਡੀ ਵੀ ਪਲਟਣ ਲੱਗੀ ਸੀ ਅਤੇ ਬੱਚੇ ਤਾਂ ਸਕੂਲ ਜਾ ਨਹੀਂ ਸਕਦੇ। ਠੀਕ ਹੈ, ਅੱਜ ਤਾਂ ਛੁੱਟੀਆਂ ਨੇ, ਲੇਕਿਨ ਜਿਹੋ ਜਿਹੇ ਉੱਥੇ ਹਾਲਾਤ ਨੇ, ਮੇਰਾ ਖਿਆਲ ਹੈ ਕੋਈ ਵੀ ਬੱਚਾ ਸਕੂਲ ਨਹੀਂ ਜਾ ਸਕਦਾ। ਕੱਚਾ ਰਸਤਾ, ਮੈਂ ਸਮਝਦਾ ਕੱਚਾ ਰਸਤਾ ਵੀ ਨਾ ਇਹਨਾਂ ਪੱਕੀਆਂ ਸੜਕਾਂ ਤੋਂ ਜ਼ਿਆਦਾ ਬੈਟਰ ਹੁੰਦਾ। ਜਿਹੜੇ ਆਪਾਂ ਪਗਡੰਡੀ ਕਹਿੰਦੇ ਨੇ, ਢਾਣੀ ਕਹਿ ਦਿੰਦੇ ਨੇ, ਢਾਣੀਆਂ ਵੀ ਸੜਕਾਂ ਤੋਂ ਜ਼ਿਆਦਾ ਵਧੀਆ ਨੇ। ਪਰ ਇਸ ਦੀ ਜਿਹੜੀ ਹਾਲਾਤ ਹੈ ਸੜਕਾਂ ਦੀ, ਬਹੁਤ ਮਾੜੀ ਹਾਲਾਤ ਨੇ। ਸਰਕਾਰ ਸੁੱਤੀ ਵੀ ਹੈ, ਸਰਕਾਰ ਨੂੰ ਹਾਲ ਲੈਣਾ ਚਾਹੀਦਾ। ਰੱਬ ਨਾ ਕਰੇ ਜਿੱਦਾਂ ਦੇ ਹਾਲਾਤ ਇੱਥੇ ਹੜ੍ਹ ਦੇ ਬਣੇ ਹੋਏ ਨੇ, ਜਿਵੇਂ ਹਰ ਵਾਰੀ ਜਿਵੇਂ ਘੱਗਰ ਦੀ ਮਾਰ ਪੈਂਦੀ ਹੈ, ਆਉਂਦੀ ਹੈ, ਤਾਂ ਸਭ ਤੋਂ ਜ ਮੈਂ ਸਮਝਦਾ ਸਾਡਾ ਹਲਕਾ ਸ਼ੁਤਰਾਣਾ ਨੂੰ ਘੱਗਰ ਦੀ ਮਾਰ ਪੈਂਦੀ ਹੈ। ਔਰ ਇੱਥੇ ਸਾਰਿਆਂ ਪਾਣੀ ਦੇ ਨਾਲ ਸਾਰਾ ਹੀ ਤਹਿਸ ਨਹਿਸ ਹੋ ਜਾਊਗਾ, ਕੁਛ ਮੇਰੇ ਹਿਸਾਬ 'ਚ ਬਚਣ ਦੀ ਸਥਿਤੀ 'ਚ ਨਹੀਂ ਰਹੂਗਾ। ਸੋ ਸਰਕਾਰ ਮੈਂ ਸਮਝਦਾ ਬੁਰੀ ਤਰ੍ਹਾਂ ਫੇਲ ਹੈ। ਕੋਈ ਸਰਕਾਰ ਦਾ ਸਾਢੇ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲਾਂ ਦੇ ਵਿੱਚ ਮੈਨੂੰ ਦੱਸ ਦਿਓ ਵੀ ਇੱਕ ਕਿਲੋਮੀਟਰ ਵੀ ਕਿਤੇ ਰਿਪੇਅਰ ਵੀ ਕੀਤੀ ਹੋਵੇ, ਨਵੀਂ ਬਣਾਉਣੀ ਤਾਂ ਦੂਰ ਦੀ ਗੱਲ ਹੈ। ਕੋਈ ਸਰਕਾਰ ਨੇ ਸੜਕਾਂ ਦੀ ਰਿਪੇਅਰ ਨਹੀਂ ਕਰੀ। ਕੋਈ ਸਰਕਾਰ ਨੇ ਕਣਕ, ਦਾਲ, ਆਟਾ ਜੋ ਸਕੀਮਾਂ ਬਾਦਲ ਸਾਹਿਬ ਨੇ ਦਿੱਤੀਆਂ ਸੀ ਉਹ ਨਹੀਂ ਮਿਲ ਸਕੀਆਂ। ਆਹ ਲੋਕ ਇੱਥੇ ਦੇਖੋ ਪਾਣੀ ਤੋਂ ਤਰਸ ਰਹੇ ਹੈ, ਪੀਣ ਨੂੰ ਪਾਣੀ ਨਹੀਂ ਹੈ। ਇਹ ਜਿਹੜੇ ਸਰਕਾਰਾਂ ਦੇ ਕੰਮ ਹੁੰਦੇ ਨੇ। ਸਭ ਤੋਂ ਪਹਿਲਾਂ ਜਿਹੜੇ ਗਰੀਬ ਸਲੱਮ ਏਰੀਏ ਨੇ, ਬਸਤੀਆਂ ਨੇ, ਅਸੀਂ ਵੀ ਸਰਕਾਰਾਂ 'ਚ ਬਾਦਲ ਸਾਹਿਬ ਨਾਲ ਰਹੇ ਤਾਂ ਸਭ ਤੋਂ ਪਹਿਲਾਂ ਉਹ ਪਾਣੀ ਦਾ ਪ੍ਰਬੰਧ ਕਰਦੇ ਸੀ, ਸੀਵਰੇਜ ਦਾ ਪ੍ਰਬੰਧ ਕਰਦੇ ਸੀ। ਪਰ ਇਹ ਸਰਕਾਰ ਨੇ ਤਾਂ ਕੁਛ ਸਿਰਫ ਆਪਣੇ ਦਿੱਲੀ ਵਾਲੇ ਆਕਾ ਨੂੰ ਖੁਸ਼ ਕਰਨ 'ਤੇ ਲੱਗੇ ਹੋਏ ਹੈ, ਲੋਕਾਂ ਵੱਲ ਧਿਆਨ ਨਹੀਂ।
ਇਹ ਸਨ ਕਬੀਰਦਾਸ ਬਾਊ, ਜਿਹੜੇ ਕਿ ਦੱਸ ਰਹੇ ਸਨ ਕਿ ਇਸ ਏਰੀਏ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ। ਅੱਜ ਇੱਕ ਬਾਲਮੀਕ ਪਰਿਵਾਰ ਦੇ ਵਿੱਚ ਨੌਜਵਾਨ ਦੀ ਮੌਤ ਹੋਣ ਮਗਰੋਂ ਉਹਨਾਂ ਦੇ ਘਰ ਦੇ ਵਿੱਚ ਦੁੱਖ ਸਾਂਝਾ ਕਰਨ ਪਹੁੰਚੇ ਸਨ। ਪਰ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਦੀਆਂ ਇੱਥੇ ਇਸ ਏਰੀਏ ਦੇ ਵਿੱਚ ਸੜਕਾਂ, ਲਿੰਕ ਸੜਕਾਂ ਬਣੀਆਂ ਹੋਈਆਂ ਨੇ, ਕਾਫੀ ਵੱਡੇ ਵੱਡੇ ਖੱਡੇ ਆ ਔਰ ਆਵਾਜਾਈ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕਰਦੇ ਆ। ਜੇਕਰ ਇਸ ਏਰੀਏ ਦੇ ਵਿੱਚ ਕਿਸੇ ਦੇ ਘਰ ਦੇ ਪਰਿਵਾਰ ਵਿੱਚ ਕੋਈ ਕਿਸੇ ਤਰ੍ਹਾਂ ਦਾ ਜੀਅ ਬਿਮਾਰ ਹੋ ਜਾਵੇ ਜਾਂ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰ ਜਾਵੇ, ਤਾਂ ਉਹਨਾਂ ਨੂੰ ਇੱਥੋਂ ਦੀ ਲੰਘਣ ਦੀ ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਔਰ ਸੂਬਾ ਸਰਕਾਰ ਨੂੰ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਏਰੀਏ ਦੇ ਵਿੱਚ ਜਾ ਕੇ ਜਿਹੜਾ ਕਿ ਸਰਵੇ ਕਰਕੇ ਇਹਨਾਂ ਨੂੰ ਸਹੀ ਤਰੀਕੇ ਨਾਲ ਬਣਾਇਆ ਜਾਵੇ, ਤਾਂ ਜੋ ਇੱਥੋਂ ਦੇ ਲੋਕ ਜਿਹੜੇ ਸੁਖੀ ਜੀਵਨ ਬਸਰ ਕਰ ਸਕਣ।